ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਿੱਠੇ ਚਣੇ, ਜਿਹੜੇ ਕਿ ਭੁੱਜੇ ਹੋਏ ਚਣੇ ਹੁੰਦੇ ਆ, ਉਹਨਾਂ ਨੂੰ ਆਪਾਂ ਗੁੜ ਲਾ ਕੇ ਤੇ ਮਿੱਠੇ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਆਹ ਦੇਖੋ 2 ਕੁ ਚਮਚ, ਜ਼ਿਆਦਾ ਨਹੀਂ ਪਾਉਣਾ, ਬਸ ਇੰਨਾ ਕੁ ਪਾਉਣਾ। ਤੇ ਇਹ ਆਪਾਂ ਚਣਿਆਂ ਦੇ ਹਿਸਾਬ ਨਾਲ ਗੁੜ ਲੈ ਲੈਣਾ, ਜਿੰਨੇ ਕੁ ਆਪਣੇ ਚਣੇ ਆ। ਮੇਰੇ ਕੋਲ ਵੱਡੀ ਇੱਕ ਕੌਲੀ ਚਣਿਆਂ ਦੀ ਹੈਗੀ ਹੈ, ਤੇ ਇਹ ਆਪਾਂ ਛੋਟੀ ਇੱਕ ਕੌਲੀ ਜਿਹੜੀ ਗੁੜ ਦੀ ਪਾ ਲਈ ਹੈ। ਇਹਨੂੰ ਛੋਟਾ ਛੋਟਾ ਤੋੜ ਲਿਆ ਸੀ ਆਪਾਂ, ਤੇ ਇਹਦੀ ਚਾਸ ਆ ਜਿਹੜੀ ਤਿਆਰ ਕਰ ਲੈਣੀ ਆਪਾਂ ਇਹਨੂੰ ਇਸ ਤਰ੍ਹਾਂ ਪਿਘਲਾ ਕੇ। ਤੇ ਇਹ ਛੋਲੇ ਜਿਹੜੇ ਬਹੁਤ ਹੀ ਸਵਾਦ ਬਣ ਜਾਂਦੇ ਆ। ਜਿਵੇਂ ਕਈਆਂ ਨੂੰ ਆਦਤ ਹੁੰਦੀ ਹੈ ਆਪਾਂ ਛੋਲੇ ਖਾਂਦੇ ਆ ਨਾ ਨਾਲ ਗੁੜ ਖਾਣ ਦੀ, ਤੇ ਗੁੜ ਨਹੀਂ ਖਾਣਾ ਪੈਣਾ, ਇਸ ਤਰ੍ਹਾਂ ਨਾਲ ਹੀ ਗੁੜ ਆ ਜਿਹੜਾ ਲੱਗ ਜਾਣਾ ਛੋਲਿਆਂ ਦੇ, ਤੇ ਬਹੁਤ ਹੀ ਟੇਸਟੀ ਬਣ ਜਾਣੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਕਦੇ ਕਦਾਈ ਮਿੱਠਾ ਖਾਣ ਦਾ ਜੀ ਕਰਦਾ ਤਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਤੇ ਸਾਡੇ ਤਾਂ ਵੈਸੇ ਛੋਲੇ ਮੁੱਕਦੇ ਨਹੀਂ ਹੈਗੇ, ਲਿਆਈ ਰੱਖਦੇ ਆ, ਇਹਨਾਂ ਨੂੰ ਆਦਤ ਹੈਗੀ ਇਹਨਾਂ ਦੀ ਛੋਲਿਆਂ ਦੀ ਤਾਂ, ਤੇ ਲਿਆਈ ਰੱਖਦੇ ਆ, ਖਤਮ ਹੋ ਜਾਣ ਹੋਰ ਲੈ ਆਉਂਦੇ ਆ। ਤੇ ਨਾਲ ਗੁੜ ਖਾਂਦੇ ਹੁੰਦੇ ਆ, ਮੈਂ ਕਿਹਾ ਤੁਹਾਨੂੰ ਮੈਂ ਗੁੜ ਲਾ ਕੇ ਦੇ ਦਿੰਦੀ ਹਾਂ, ਨਾਲ ਗੁੜ ਚੱਕਣ ਦੀ ਲੋੜ ਨਹੀਂ। ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਇਸ ਤਰ੍ਹਾਂ। ਲਓ ਜੀ, ਆਪਣਾ ਗੁੜ ਆ ਜਿਹੜਾ ਪਿਘਲਣਾ ਸਟਾਰਟ ਹੋ ਗਿਆ, ਤੇ ਇਹਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਆਪਾਂ, ਚਾਸ ਇਹਦੀ ਤਿਆਰ ਕਰ ਲੈਣੀ ਹੈ। ਜਿੱਦਾਂ ਆਪਾਂ ਗੁੜ ਪਾਰੇ ਨਹੀਂ ਬਣਾਉਂਦੇ ਹੁੰਦੇ, ਉਸ ਤਰ੍ਹਾਂ ਦੀ ਚਾਸ ਆ ਜਿਹੜੀ ਬਣਾ ਲੈਣੀ ਹੈ। ਗੁੜ ਪਾਰਿਆਂ ਦੇ ਵਿੱਚ ਪਾਉਂਦੇ ਹੁੰਦੇ ਆਪਾਂ ਚਾਸ, ਉਸ ਤਰ੍ਹਾਂ ਗੁੜ ਆ ਜਿਹੜਾ ਛੋਲਿਆਂ ਨੂੰ ਲੱਗ ਜਾਂਦਾ ਸਾਰਾ, ਤੇ ਬਹੁਤ ਹੀ ਟੇਸਟੀ ਬਣ ਜਾਂਦੇ ਆ। ਦੇਖੋ ਜੀ, ਚਾਸ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੇ ਦੇਖੋ ਇਸ ਤਰ੍ਹਾਂ ਫੁੱਲ ਜਾਂਦੀ ਹੈ ਜਦੋਂ ਤਿਆਰ ਹੋ ਜੇ ਬਣ ਕੇ, ਤੇ ਗੁੜ ਆ ਜਿਹੜਾ ਦੇਖੋ ਫੁੱਲ ਕੇ ਝੱਗ ਜਿਹੀ ਬਣਨ ਲੱਗ ਜਾਂਦੀ ਹੈ, ਤੇ ਫਿਰ ਇਹਦਾ ਮਤਲਬ ਇਹ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਇਸ ਤਰ੍ਹਾਂ ਇਹ ਤਾਰ ਵੀ ਦੇਣ ਲੱਗ ਗਈ ਹੈ, ਦੇਖੋ ਇਸ ਤਰ੍ਹਾਂ। ਇੱਦਾਂ ਤੁਸੀਂ ਇਹਦੀ ਬੂੰਦ ਆ ਜਿਹੜੀ ਗਿਰਾ ਕੇ ਦੇਖ ਲੈਣੀ ਹੈ। ਤੇ ਚਾਸ ਆਪਣੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਛੋਲੇ ਪਾ ਦੇਣੇ ਆ। ਇਹ ਆਪਣੇ ਕੋਲ ਛੋਲੇ ਆ ਜੀ ਵੱਡੀ ਕੌਲੀ, ਤੇ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ ਫਟਾਫਟ। ਤੇ ਬਹੁਤ ਹੀ ਟੇਸਟੀ ਛੋਲੇ ਬਣ ਕੇ ਆਪਣੇ ਤਿਆਰ ਹੋ ਗਏ ਆ। ਬਸ ਹੁਣ ਗੈਸ ਆਪਾਂ ਬੰਦ ਕਰ ਦੇਣਾ, ਗੈਸ ਆਪਾਂ ਕਰ ਦਿੱਤਾ ਬੰਦ, ਤੇ ਇਹ ਬਸ ਸੁੱਕ ਜਾਣੇ ਆ, ਹਿਲਾਈ ਜਾਣਾ ਇਹਨਾਂ ਨੂੰ ਚੰਗੀ ਤਰ੍ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਪੱਖੇ ਥੱਲੇ ਰੱਖ ਲੈਂਦੇ ਹਾਂ ਤਾਂ ਕਿ ਜਲਦੀ ਸੁੱਕ ਜਾਣਗੇ। ਇਸ ਤਰ੍ਹਾਂ ਕੜਾਹੀ ਹੈ ਜਿਹੜੀ ਗਰਮ ਹੈ।
ਦੇਖੋ ਜੀ, ਠੰਡੇ ਹੋ ਚੁੱਕੇ ਆ ਹੁਣ ਤੇ ਇਹਨਾਂ ਨੂੰ ਆਪਾਂ ਖਿਲਾਰ ਲੈਣਾ, ਆਪੇ ਖਿੱਲਰ ਜਾਣਾ ਇਹਨਾਂ ਨੇ, ਇਕੱਲੇ ਇਕੱਲੇ ਦਾਣੇ ਹੋ ਜਾਂਦੇ ਆ ਇਹ ਇਸ ਤਰ੍ਹਾਂ ਥੋੜ੍ਹਾ ਜਿਹਾ ਹੱਥ ਮਾਰੇ ਤੋਂ। ਤੇ ਬਹੁਤ ਹੀ ਟੇਸਟੀ ਛੋਲੇ ਆ ਜਿਹੜੇ ਬਣ ਕੇ ਤਿਆਰ। ਤੇ ਆਮ ਵੀ ਆਪਾਂ ਬਾਜ਼ਾਰ ਚੋਂ ਲਿਆਉਂਦੇ ਹਾਂ ਗੁੜ ਲੱਗੇ ਵਾਲੇ ਛੋਲੇ, ਥੋੜ੍ਹੇ ਮਹਿੰਗੇ ਮਿਲਦੇ ਆ, ਤੇ ਇਸ ਤਰ੍ਹਾਂ ਤੁਸੀਂ ਲਿਆ ਕੇ ਘਰੇ ਬਣਾ ਸਕਦੇ ਹੋ ਸਸਤੇ ਦੇ ਵਿੱਚ। ਤੇ ਡੱਬੇ ਦੇ ਵਿੱਚ ਪਾ ਕੇ ਬੰਦ ਢੱਕਣ ਵਾਲੇ ਦੇ ਰੱਖ ਲਿਓ, ਖਰਾਬ ਨਹੀਂ ਹੁੰਦੇ। ਤੇ ਬਸ ਜਿੰਨੇ ਖਾਣੇ ਉਨੇ ਕੱਢ ਲਓ, ਬਾਕੀ ਬੰਦ ਕਰ ਦਿਓ, ਖਰਾਬ ਨਹੀਂ ਹੁੰਦੇ, ਨਹੀਂ ਤਾਂ ਫਿਰ ਇਹ ਸੈੱਲ ਫੜ ਜਾਂਦੇ ਅੱਜ ਕੱਲ੍ਹ ਤੁਹਾਨੂੰ ਪਤਾ। ਤੇ ਕਿਸੇ ਟਾਈਟ ਢੱਕਣ ਵਾਲੇ ਡੱਬੇ ਦੇ ਵਿੱਚ ਪਾ ਕੇ ਤੁਸੀਂ ਰੱਖ ਸਕਦੇ ਹੋ ਕਾਫੀ ਸਾਰੇ ਬਣਾ ਕੇ। ਤੇ ਲੋ ਜੀ, ਹੁਣ ਪਲੇਟ ਦੇ ਵਿੱਚ ਕੱਢ ਲਿਆ, ਆਪਾਂ ਡੱਬੇ ਦੇ ਵਿੱਚ ਪਾਵਾਂਗੇ। ਇਕੱਲੇ ਇਕੱਲੇ ਹੋ ਚੁੱਕੇ ਆ, ਦੇਖੋ ਹੱਥ ਮਾਰ ਕੇ ਆਪਾਂ ਇਕੱਲੇ ਇਕੱਲੇ ਕਰ ਦਿੱਤੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ। ਸੌਂਫ ਪਾਉਣੀ ਹੋਈ ਪਾ ਲਿਓ ਤੁਸੀਂ, ਮੈਂ ਪਾਈ ਨਹੀਂ ਹੈਗੀ ਤੇ ਭੁੱਲ ਗਈ ਮੈਂ। ਵੈਸੇ ਸੌਂਫ ਦਾ ਫਲੇਵਰ ਹੁੰਦਾ ਜਿਹੜਾ ਬਹੁਤ ਵਧੀਆ ਹੁੰਦਾ ਇਹਦੇ ਵਿੱਚ। ਤੇ ਸੌਂਫ ਤੁਸੀਂ ਪਸੰਦ ਕਰਦੇ ਹੋ ਥੋੜ੍ਹੀ ਜਿਹੀ ਪਾ ਲਿਓ। ਤੇ ਹੁਣ ਆਪਾਂ ਡੱਬੇ ਦੇ ਵਿੱਚ ਪਾ ਲੈਂਦੇ ਹਾਂ ਜੀ ਢੱਕਣ ਵਾਲੇ ਦੇ, ਤੇ ਪਾ ਕੇ ਆਪਾਂ ਰੱਖ ਦਾਂਗੇ। ਚਾਹ ਨਾਲ ਖਾਓ, ਵੈਸੇ ਖਾਓ, ਬਹੁਤ ਵਧੀਆ ਲੱਗਦੇ ਆ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਚੈਨਲ ਤੇ ਨਵੇਂ ਹੁੰਦੇ ਹੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜੀ। ਕਮੈਂਟ ਤੁਸੀਂ ਬਹੁਤ ਘੱਟ ਕਰਦੇ ਹੋ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਦੇਖ ਕੇ ਤੁਸੀਂ ਕਮੈਂਟ ਕਰ ਦਿਆ ਕਰੋ ਜੀ। ਛੋਟਾ ਜਿਹਾ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।